ਸਰਕਾਰ ਨੇ ਸਟੈਂਡ ਲਿਆ ਹੋਇਆ ਜਿਸ ਤਰੀਕੇ ਆਪਣੇ ਅਫਸਰ ਨੂੰ ਬਦਲ ਨਹੀਂ ਰਹੇ ਤਾਂ ਉਹ ਹੋਰ ਲਾੜੀ ਹੈ ਸਰਕਾਰ ਕੇ ਹਾਂ ਅਫਸਰ ਸਰਕਾਰ ਦੇ ਨਿਸ਼ਾਦਰ ਨਿਸ਼ਾਦਰ ਤੇ ਕੰਮ ਕਰ ਰਹੇ ਕੇ ਸਰਦਾਰ ਸੁਪੀਰ ਸਿੰਘ ਬਾਦਲ ਨੇ ਜੋ ਆਪਣੇ ਫੇਸਬੁੱਕ ਦੇ ਉੱਤੇ ਪੋਸਟ ਪਾਈ ਹੈ ਉਹ ਉਸ ਪੋਸਟ ਦੇ ਨਾਲ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਤੇ ਖਿਲਾਫ ਸਰਕਾਰ ਨੇ ਜੋ ਨਹੀਂ ਮੇਰੀ ਕਹਾੜਾ ਸਾਹਿਬ ਦਾ ਨਾਮ ਲਿਆ ਐਸਐਚਓ ਨੂੰ ਸੈਟੀਸਫਾਈਡ ਹੈ ਕਹਿੰਦਾ ਜੀ ਉਹ ਸੈਟੀਸਫਾਈਡ ਹੈ ਬੇਰੀ ਕਐਸਚੂ ਸਾਹਮਣੇ ਵਿੱਚ ਗਿਆ ਕਹਿੰਦਾ ਜੀ ਸਰ ਸੱਚ ਚੁੱਪ ਤਾਂ ਨਾ ਕਰੋ ਅਸੀਂ ਪੋਲਿਟਿਕਲ ਬ੍ਰੇਕ ਨਾ ਲੈ ਕੇ ਜੇਕਰ ਇਟਾਈ ਸੀ ਐਸਐਸਪੀ ਕੇ ਦਿਸ਼ਾ ਨਿਰਦੇਸ਼ ਦੇਵੇ ਕਿ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ ਉਹਨਾਂ ਨੂੰ ਯਾਤਾਂ ਉਹਨਾਂ ਦੇ ਚੱਕ ਲੋ ਜਾਂ ਰਸਤੇ ਦੇ ਵਿੱਚੋਂ ਚੱਕ ਲੋ ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ ਸਾਰਾ ਕੁਝ ਕਾਦੇ ਲਈ ਹੋ ਰਿਹਾ ਹੈ ਜਿਹੜੀ ਕਿ ਪਟਿਆਲਾ ਪੁਲਿਸ ਦੀ ਉਥੋਂ ਦੇ ਐਸਐਸਪੀ एसडी डीएसपी ਉਹਨਾਂ ਦੀ ਇੱਕ ਕਾਨਫਰੈਂਸ ਕਾਲ ਹੈ ਜਿਹੜੀ ਵਾਇਰਲ ਹੈ ਤਾ ਉਹ ਸਰਕਟ ਦੇ ਵਿੱਚ ਹੱਥ ਧੱਕੇ ਕਹਿੰਦੇ ਜੀ ਜਿਹੜੇ অবজারভার ਨੇ ਚਾਹੇ ਤਾਂ ਕੋਸਟਮ ਚਰਮਾਦੀ ਆਈਏ ਚਾਹੇ ਇੱਥੇ ਪੀਟੀ ਯਾਤਰੀ ਚਾਈਏ ਇਸ ਦਾ ਨਾਮ ਹੈ ਕਹਿੰਦੇ ਜੀ ਮੇਰੀ ਅਫਸਰਪਰਾਂ ਨਾਲ ਵੀ ਗੱਲ ਹੋਈ অবজারভার ਸਹਿਬਾਨੇ ਮੰਨਦੇ ਨੇ ਕਿ ਧੱਕਾ ਤਾਂ ਹੋਣਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਨਾਂ ਦੇ ਜਵਾਬ दाखल ਕਰ ਸਕਦਾ ਤਾਂ ਵੀ ਮੰਗੇਟਰੀ ਸੀ ਕਿ ਮੈਂ ਉਰੇ ਆ ਕੇ ਜਵਾਬ ਦੇਣ ਉਹ ਮੈਂ ਆਪਣੀ ਕੰਪਲੇਂਟ ਤੇ ਸਟੈਂਡ ਕਰਦਾ ਜਿਹੜੀ ਵੀਡੀਓ ਹੈ ਵੀਡੀਓ ਮੈਂ ਪਰਮਾਨੰਥ ਸਾਹਿਬ ਨੂੰ ਦੱਸ ਕੇ ਆ ਕਿ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਪਈ ਹੈ ਵੀਡੀਓ ਤਾਂ ਜਿਹੜਾ ਮੈਂ ਇੱਕ ਪਟੀਸ਼ਨ ਪਾਈ ਹੈ ਡਾਕਟਰ ਦਲਜੀਤ ਸਿੰਘ ਜੀਮਾ ਸਾਹਿਬ ਦੀ ਜਿਹੜੀ ਪੀਆਈਐਲ ਹੈ ਜਿਹੜੀ ਹਾਈ ਕੋਰਟ ਤੇ ਲੱਗੀ ਹੈ ਉਸ ਪੀਆਈਐਲ ਦੇ ਵਿੱਚ ਅਸੀਂ ਵੀਡੀਓ ਹਾਈ ਕੋਰਟ ਦੇ ਵਿੱਚ ਲਗਾਈ ਹੈ ਤੱਕ 11 ਵਜੇ ਤੱਕ ਦੀ ਇੱਕ ਚਿੱਠੀ ਲਿਖੀ ਜਾਂਦੀ ਹੈ ਪਟਿਆਲੇ ਦੇ ਡੀਆਈਜੀ ਸਾਹਿਬ ਨੂੰ ਪਟਿਆਲੇ ਦੇ ਡੀਆਈਜੀ ਸਾਹਿਬ ਨੂੰ ਚਿੱਠੀ ਦੇ ਕੋ ਸਟੇਟ ਮੈਕਸ ਕਹਿੰਦੇ ਕਹਿੰਦੇ ਜੀ ਇਹ ਜਿਹੜੀ ਵੀਡੀਓ ਹੈ ਇਹ AI ਜਨਰੇਟਿਵ ਦਾ ਤੁਸੀਂ ਪਰਚਾ ਦਰ ਵਿੱਚ ਕਟੋ ਕਟ ਵੀ ਉਹਦੇ ਚ 50 ਬੰਦੇ ਗੱਲ ਕਰ ਰਹੇ ਹੋਣ ਕਿ 50 ਬੰਦਿਆਂ ਦੇ ਸੈਂਪਲ ਕਿਹੜੀ ਲੈਬਟਰੀ ਚ ਡੀਆਈਜੀ ਸਾਹਿਬ ਨੇ ਲੈ ਲੇ ਇੱਕ ਘੰਟੇ ਦੇ ਵਿੱਚ ਕਿਹੜੀ ਲੈਬਟਰੀ ਨੇ ਸਰਟੀਫਿਕੇਟ ਜਾਰੀ ਕਰਤਾ ਕੋਈ ਇੱਕ ਜਲ ਸਪਲਟ ਹੋ ਵੀ ਕੇ ਪੁਲਿਸ ਦਾ ਮਕਸਦ ਉਹਦੀ ਇਨਵੈਸਟੀਗੇਸ਼ਨ ਕਰਨਾ ਨਹੀਂ ਪੁਲਿਸ ਦਾ ਮਕਸਦ ਮਕਸਦ ਹੈ ਉਹਦੇ ਦੇ ਵੀ ਵਿਰੋਧੀ ਤਰ੍ਹਾਂ ਦੇ ਖਿਲਾਫ ਐਫਆਈਆਰ ਦਰਜ ਕਰਨਾ ਫੇਰ ਹਰਾਸ ਕਰਨਾ ਹਾਈ ਕੋਰਟ ਜਾ ਕੇ ਕਾਨੂੰਨੀ ਪਾਸ ਜਾਨ ਦੇ ਦੇ ਕਿ ਜੀ ਉਹ ਵੀਡੀਓ AI ਹੈ ਤੇ ਅਸੀਂ ਉਹਦੀ ਓਪਨ ਜਾਂਚ ਲਈ ਤਿਆਰ ਆ ਹਾਈ ਕੋਰਟ ਚਾਇਓ ਸੀਰ ਵਿੱਚ ਜੰਧਗੀਰ ਤੋਂ ਕਰਾ ਲੈ ਹਾਈ ਕੋਰਟ ਚਾਹੇ ਉਹ ਦੇਸ਼ ਦਿੱਤੋਂ ਵੀ ਕਰਾ ਲੈ ਪੀਸ ਦਾ ਕੰਮ ਬਤਨ ਹੈਂਡਸ ਦਾ ਖਬਰ ਬੱਝੀਏ ਨਾ ਨਾ ਤਾਂ ਇਹ ਸਿਰਕਸ਼ਨਾ ਦੇ ਉੱਤੇ ਤੁਸੀਂ ਲੋਕਾਂ ਨੂੰ ਘਰੋਂ ਚਕਾਓਗੇ ਤੇ ਹੋਇਆ ਵੀ ਅਗਲੇ ਦਿਨ ਤੁਸੀਂ ਸਨੌਰ ਚ ਦੇਖਿਆ ਇਕਨੌਰ ਚ ਦੇਖਿਆ ਤੁਸੀਂ ਸਮਾੜੇ ਚ ਦੇਖਿਆ ਤੁਹਾਰੇ ਚ ਦੇਖਿਆ ਆਲਾ ਜਿਹੜੇ ਨਾਪੇ ਵਿੱਚ ਦੇਖਿਆ ਜ਼ਿਲ੍ਹੇ ਦੇ ਵਿੱਚ ਜੋ ਐਸਐਸਪੀ ਸਾਹਿਬ ਨੇ ਉੱਥੇ ਡਾਇਰੈਕਸ਼ਨ ਦਿੱਤੀ ਅਗਲੇ ਦਿਨ ਸਾਰਾ ਖੁਸ਼ ਹੋਇਆ ਜ਼ਿਲ੍ਹੇ ਦੇ ਵਿੱਚ ਜਰੂਰ ਨਹੀਂ ਅਕਾਲੀ ਦਲ ਵੱਲੋਂ ਅਗਰ ਮੈਂ ਆ ਜਾਇਆ ਤਾਂ ਇਹ ਦਿਖਾਉਂਦਾ ਕਿ ਅਸੀਂ ਕਿੰਨੇ ਸੰਜੀਦਾ ਆ ਇਹਦੀ ਇਨਵੈਸਟੀਗੇਸ਼ਨ ਦੇ ਲਈ ਇਹ ਘਰੋਂ ਬੈਠ ਕੇ ਵੀ ਜਵਾਬ ਭੇਜਿਆ ਜਾ ਸਕਦਾ ਸੀ ਔਰ ਮੈਂ ਤਾਂ ਖੁਦ ਵਕੀਲ ਆ ਮੈਂ ਤਾਂ ਸੁਪੀਮ ਕੋਰਟ ਵੱਲੋਂ ਮਿਊਨ ਟੈਮਨ ਤੋਂ ਵੈਸੇ ਹੀ ਆਉਣ ਦੀ ਲੋੜ ਨਹੀਂ ਸੀ ਤਾਂ ਉਹਦੇ ਵਿੱਚ ਫੇਰ ਮਿਨਿਮਮ ਸੀ ਕਿ ਜਿਹੜੇ ਅਫਸਰ ਤੇ ਇਹਦਾ ਅਲੀਗੇਸ਼ਨ ਲੱਗਿਆ ਸੀ ਜਿਹਦੀ ਆਡੀਓ ਸਾਹਮਣੇ ਆ ਗਈ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਉਹਨੂੰ ਬਦਲਿਆ ਜਾਇਦਾ ਸੀ ਬਦਲ ਦੇਣਾ ਜ਼ਰੂਰੀ ਹੈ ਕਿਉਂਕਿ ਇਹ ਕੈਂਪਰੇ ਲੱਗੇ ਨੇ ਰੋਗਿਸਤਰੀ ਸੈਂਟਰ ਦੇ ਵਿੱਚ ਇਸ ਲਈ ਧੱਕਾ ਬਾਹਰੋਂ ਬਾਹਰ ਕਰੋ ਜਿਹੜੇ ਉੱਥੇ ਤੇ ਲੋਕਲ ਆਪਾਤ ਦੀ ਪਾਰਟੀ ਦੇ ਐਮਐਲਏ ਜਿਹਨਾਂ ਨੂੰ ਸਪਲਾਈ ਕਰੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਦੇ ਭੂਮਿਕਾ ਦੇ ਮਤਲਬ ਵਿੱਚ ਜਾਪਸਾਰ ਇਹ ਪੰਜਾਬ ਸਰਕਾਰ ਨੂੰ ਜਵਾਬਦੇਹ ਨੇ ਸੋ ਇਨਸਾਫ ਦੀ ਉਰੇ ਉਮੀਦ ਨਹੀਂ ਜਦੋਂ ਸਭਤ ਭੱਜੀ ਜਾਂਦੀ ਐ ਜਦਕਿ ਐਮਸੀਸੀ ਦੇ ਵਿੱਚ ਇਲੈਕਸ਼ਨ ਸ਼ੰਦੇ ਉੱਤੇ ਜ਼ਿੰਮੇਵਾਰੀ ਹੈ ਕਿ 24 ਘੰਟਿਆਂ ਦੇ ਵਿੱਚ ਕੰਪਲੀਟ ਦਾ ਨਿਪਟਾਰਾ ਹੋਣਾ ਚਾਹੀਦਾ ਹੈ 24 ਘੰਟਿਆਂ ਦੇ ਇਹ ਤੀਜਾ ਦਿਨ ਚੱਲ ਪਿਆ। ਸਭ ਤੋਂ ਪਹਿਲਾਂ ਮੈਂ ਉੱਤੇ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਐਨਰਕ ਕੰਮ ਕੀਤਾ। ਜਿਨ੍ਹਾਂ ਨੂੰ ਅੱਜ ਅਸੀਂ ਉਹ ਪਹੁੰਚਾਉਣਾ ਪਿਆ। ਹੁਣ ਨਾਲ ਹੀ ਜਿਹੜੇ ਮੇਰੇ ਵੱਡੇ ਵੀਰ ਹੈ ਵੀਰ ਸੋਤੀ ਸਾਹਿਬ ਅਡੇਰੀ ਲੀਗਲ ਟੀਮ ਹੈ। ਰਾਤ ਦਾ ਦੇਖੋ ਕੱਲ ਸਾਨੂੰ ਸ਼ਾਮ ਨੂੰ ਇਹ ਤੇ ਮੈਨੂੰ ਉਦੋਂ ਤੇ ਕਿਹਾ ਕਿ ਪਾਸ ਆ ਬਿਣੀ ਉਹਨਾਂ ਵੱਲੋਂ ਇੱਕ ਨੋਟਿਸ ਸਰਵ ਹੋਇਆ ਸੀ 94 ਬੀ ਐਨ ਐਸ ਦਾ ਪਹਿਲਾਂ ਤਾਂ ਇਹ ਗੱਲ ਬੜੀ ਸਪਸ਼ਟ ਹੈ ਕਿ 94 ਬੀ ਐਨ ਐਸ ਦੇ ਵਿੱਚ ਮੈਨੂੰ ਆਉਣ ਦੀ ਵੀ ਲੋੜ ਨਹੀਂ ਮਤਲਬ ਉਹਦੇ ਵਿੱਚ ਬੜਾ ਸਪਸ਼ਟ ਹੁੰਦਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਦੇ ਵਿੱਚ ਜਵਾਬ ਦਾਖਲ ਕਰ ਸਕਦਾ ਕੋਈ ਮੰਡੇਟਰੀ ਨਹੀਂ ਕਿ ਮੈਂ ਉਰੇ ਆਖੀ ਕਿ ਇਹ ਜੋ ਕੁਝ ਹੋਇਆ ਇਹ ਸਾਰਾ ਕੁਝ ਕਾਦੇ ਲਈ ਹੋ ਰਿਹਾ ਜਿਹੜੀ ਕਿ ਪਟਿਆਲਾ ਪੁਲਿਸ ਦੀ ਉਹਦੇ ਐਸਐਸਪੀ ਐਸਪੀ ਜੀਐਸਪੀ ਉਹਨਾਂ ਦੀ ਇੱਕ ਕਾਨਫਰੰਸ ਕਾਲ ਹੈ ਜਿਹੜੀ ਵਾਇਰਲ ਜਿਹੜੀ ਕਿ ਸੰਤਾਜ ਜਗੀਰ ਸਿੰਘ ਮਾਦਲ ਨੇ ਲਈ ਪੂਰੀ ਵੀ ਇਹ ਹੋ ਰਿਹਾ ਤੇ ਕਰਕੇ ਸੋ ਸ਼ਰਮਨੀ ਅਕਾਲੀ ਦਲ ਨੇ ਚਾਹਤਾ ਹੈ ਕਿ ਇਹਦੀ ਸੰਜੀਦਾ ਤਰੀਕੇ ਦੇ ਨਾਲ ਜਾਂਚ ਹੋਵੇ ਇਹਦੀ ਸੱਚਾਈ ਸਾਹਮਣੇ ਆਵੇ ਕਿ ਜੋ ਇਹਦੇ ਚ ਕੀਤਾ ਗਿਆ ਜਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਸਪਸ਼ਟ ਮੈਸੇਜ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ ਫੇਸਬੁੱਕ ਦੇ ਉੱਤੇ ਪੋਸਟ ਪਾਈ ਹੈ ਉਹ ਉਸ ਪੋਸਟ ਦੇ ਨਾਲ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਹਾਂ ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ ਇਹ ਤਾਂ ਸਿੱਧਾ ਸਿੱਧਾ ਸੰਵਿਧਾਨ ਦਾ ਵੀ ਘਾਣਾ ਹੈ ਡੈਮੋਕ੍ਰੇਸੀ ਦਾ ਵੀ ਘਾਣਾ ਹੈ ਕੋਡ ਆਫ ਕੰਡਕਟ ਲੱਗਿਆ ਤੇ ਜੇ ਇੱਕ ਐਸਐਸਪੀ ਲੈਵਲ ਦੇ ਅਧਿਕਾਰੀ ਤੇ ਐਸਐਸਪੀ ਦੇ ਨਾਲ ਉਹ ਕੀ ਨੇ ਉਹ ਇੱਕ ਆਈਪੀਐਸ ਅਫਸਰ ਨੇ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਅਪਹੋਲਡ ਕਰਨ ਦੀ ਤੇ ਅਗਰ ਇੱਕ ਆਈਪੀਐਸ ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦੇਵੇ ਕਿ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਘਰੋਂ ਚੱਕ ਲੋ ਜਾਂ ਰਸਤੇ ਦੇ ਵਿੱਚੋਂ ਚੱਕ ਲੋ ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ ਔਰ ਉਸ ਰਿਕਾਰਡਿੰਗ ਦੇ ਵਿੱਚ ਇਸ ਹੱਦ ਤੱਕ ਗਏ ਕਹਿੰਦੇ ਜੀ ਜਿਹੜੇ ਆਬਜ਼ਰਵਰ ਨੇ ਚਾਹੇ ਤਾਂ ਕੋਸਤਵ ਸ਼ਰਮਾ ਜੀ ਆਈਪੀਐਸ ਆ ਚਾਹੇ ਉਹਦੇ ਚ ਪ੍ਰੀਤੀ যাদব ਜੀ ਆਈਐਸ ਦਾ ਨਾਮ ਲੈ ਰਹੇ ਨੇ ਕਹਿੰਦੇ ਜੀ ਮੇਰੀ ਆਬਜ਼ਰਵਰਾਂ ਨਾਲ ਵੀ ਗੱਲ ਹੋ ਗਈ ਆਬਜ਼ਰਵਰ ਸਹਿਬਾਨੇ ਮੰਨਦੇ ਨੇ ਕਿ ਧੱਕਾ ਤਾਂ ਹੋਣਾ ਪਰ ਕਿਉਂਕਿ ਉੱਥੇ ਕੈਮਰੇ ਲੱਗੇ ਨੇ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ ਇਸ ਲਈ ਧੱਕਾ ਬਾਰੋ-ਬਾਰ ਕਰੋ ਜਿਹੜੇ ਉੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ ਫਿਰ ਇੱਕ ਹਟਾਣਾ ਸਾਹਿਬ ਦਾ ਨਾਮ ਲਿਆ ਐਸਚਓ ਨੂੰ ਪੁੱਛਿਆ ਸਨੌਰ ਦੇ ਨੂੰ ਕਿ ਜੀ ਉਹ ਸੈਟੀਸਫਾਈਡ ਹੈ ਕਹਿੰਦਾ ਜੀ ਉਹ ਸੈਟੀਸਫਾਈਡ ਹੈ ਫਿਰ ਇੱਕ ਐਸਚਓ ਸਾਹਿਬ ਨੇ ਵਿੱਚ ਕਿਹਾ ਕਹਿੰਦੇ ਜੀ ਸਰ ਤੁਸੀਂ ਚਿੰਤਾ ਨਾ ਕਰੋ ਅਸੀਂ ਪੋਲਿਟੀਕਲ ਡਾਇਰੈਕਸ਼ਨਾਂ ਲੈ ਕੇ ਚੱਲ ਰਹੇ ਅਗਰ ਐਸਾ ਕੁਝ ਅੱਜ ਅਸੀਂ ਇਹਨੂੰ ਅਲੋਕ ਕਰਾਂਗੇ ਕਿ ਹੋਵੇ ਤਾਂ ਫਿਰ ਅਸੀਂ ਅੱਗੇ ਵਾਸਤੇ ਡੈਮੋਕ੍ਰੇਸੀ ਜਿਹੜੀ ਅਸੀਂ ਗੱਲਾਂ ਕਰਦੇ ਆਂ ਫਿਰ ਇਹ ਕਿੱਥੇ ਜਾਊਗੀ ਕਿੱਥੇ ਜਾਊਗਾ ਸਟੇਟ ਇਲੈਕਸ਼ਨ ਕਮਿਸ਼ਨ ਕਿੱਥੇ ਜਾਊਗਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ ਮੈਂ ਅੱਜ ਵੀ ਅੰਦਰ ਪਰਮਾਰ ਸਾਹਿਬ ਨੂੰ ਕਹਿ ਕੇ ਆਇਆ ਕਿ ਤੁਸੀਂ ਮੈਨੂੰ ਬਤੌਰ ਕਿਉਂਕਿ ਉਹ ਜਿਹੜੀ ਕੰਪਲੇਂਟ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ ਉਹ ਮੇਰੇ ਵੱਲੋਂ ਗਈ ਹੈ ਬਤੌਰ ਲੀਗਲ ਵਿੰਗ ਦੇ ਪ੍ਰਧਾਨ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਉਹ ਮੈਂ ਆਪਣੀ ਕੰਪਲੇਂਟ ਤੇ ਸਟੈਂਡ ਕਰਦਾ ਜਿਹੜੀ ਵੀਡੀਓ ਹੈ ਵੀਡੀਓ ਮੈਂ ਪਰਮਾਰ ਸਾਹਿਬ ਨੂੰ ਦੱਸ ਕੇ ਆਇਆ ਕਿ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਪਈ ਹੈ ਵੀਡੀਓ ਤਾਂ ਜਿਹੜਾ ਮੈਂ ਇੱਕ ਪਟੀਸ਼ਨ ਪਾਈ ਹੈ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੀ ਜਿਹੜੀ ਪੀਆਈਐਲ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਲੱਗੀ ਹੈ ਉਸ ਪੀਆਈਐਲ ਦੇ ਵਿੱਚ ਅਸੀਂ ਵੀਡੀਓ ਹਾਈ ਕੋਰਟ ਦੇ ਵਿੱਚ ਲਗਾਈ ਹੈ ਸੋ ਵੀਡੀਓ ਤਾਂ ਕੋਈ ਇਹ ਜੀ ਚੀਜ਼ ਨਹੀਂ ਜਿਹੜੀ ਕਿ ਨਾ ਤਾਂ ਕੋਈ ਪਬਲਿਕ ਰਿਕਾਰਡ ਨਾ ਹੋਵੇ ਸੋ ਜੋ ਪੀਆਈਐਲ ਦੇ ਵਿੱਚ ਵੀਡੀਓ ਲਗਾਈ ਹੈ ਉਹ ਪੀਆਈਐਲ ਦੀ ਕਾਪੀ ਕਿਉਂਕਿ ਉਹਦਾ ਵਕੀਲ ਮੈਂ ਆ ਪੀਆਈਐਲ ਦਾ ਉਹ ਕਾਪੀ ਸਮੇਤ ਉਹ ਪੈਨ ਡਰਾਈਵ ਜੋ ਹਾਈ ਕੋਰਟ ਚ ਲੱਗੀ ਹੈ ਉਹ ਵੀ ਪਰਮਾਰ ਸਾਹਿਬ ਨੂੰ ਦਿੱਤੀ ਹੈ ਔਰ ਅਸੀਂ ਚਾਹੁੰਦੇ ਆ ਕਿ ਇਹਦੀ ਜਾਂਚ ਕੀਤੀ ਜਾਵੇ ਕਿਉਂਕਿ ਸ਼ੰਕੇ ਕਦੋਂ ਖੜੇ ਹੁੰਦੇ ਨੇ ਜਿਸ ਦਿਨ ਤੁਸੀਂ ਸਮਝ ਦਿਓ ਕਿ ਇਹ ਜਿਹੜੀ ਆਡੀਓ ਰਿਕਾਰਡਿੰਗ ਹੈ ਵਾਇਰਲ ਹੁੰਦੀ ਹੈ ਉਸ ਤੋਂ ਬਾਅਦ 9 ਵਜੇ ਦੇ ਕਰੀਬ 4 ਤਰੀਕ ਨੂੰ ਇੱਕ ਕੰਪਲੇਂਟ ਹੈ ਜਿਹੜੀ ਉਹ ਅਸੀਂ ਦਿੱਤੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਸ ਤੋਂ ਬਾਅਦ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਦੇ ਵਿੱਚ ਉਹਦੀ ਪੀਆਈਐਲ ਫਾਈਲ ਹੋਈ ਤਾਂ 11 ਵਜੇ ਦੇ ਕਰੀਬ ਇੱਕ ਚਿੱਠੀ ਲਿਖੀ ਜਾਂਦੀ ਹੈ ਪਟਿਆਲੇ ਦੇ ਡੀਆਈਜੀ ਸਾਹਿਬ ਨੂੰ ਪਟਿਆਲੇ ਦੇ ਡੀਆਈਜੀ ਸਾਹਿਬ ਉਹ ਚਿੱਠੀ ਦੇ ਵਿੱਚ ਕਹਿੰਦੇ ਨੇ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖ ਰਹੇ ਨੇ ਕਹਿੰਦੇ ਜੀ ਇਹ ਜਿਹੜੀ ਵੀਡੀਓ ਹੈ ਇਹ AI ਜਨਰੇਟਡ ਹੈ ਤਾਂ ਅਸੀਂ ਪਰਚਾ ਦਰਜ ਕਰਤਾ ਮਤਲਬ ਦੁਨੀਆ ਦੇ ਵਿੱਚ ਮੈਂ ਡੀਜੀਪੀ ਸਾਹਿਬ ਨੂੰ ਪੁੱਛਦਾ ਮੈਂ ਡੀਜੀਪੀ ਸਾਹਿਬ ਵਨ ਹੈਜ਼ ਵੈਰੀ ਹਾਈ ਰਿਗਾਰਡਸ ਫੋਰ ਯੂ ਤੁਸੀਂ ਮੈਨੂੰ ਇਹ ਦੱਸ ਦੋ ਕਿ ਡੇਢ ਘੰਟੇ ਦੇ ਵਿੱਚ ਕਿਹੜੀ ਐਸੀ ਲੈਬੋਰੀ ਨੇ ਸਰਟੀਫਿਕੇਟ ਜਾਰੀ ਕਰਤਾ ਜਿਹੜਾ ਪਟਿਆਲੇ ਦੇ ਡੀਆਈਜੀ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਜੀ ਇਹ ਵੀਡੀਓ ਤਾਂ AI ਜਨਰੇਟਡ ਹੈ ਆਫਟਰ ਆਲ ਉਹ ਪਟਿਆਲਾ ਪੁਲਿਸ ਦੀ ਕਾਨਫਰੰਸ ਕਾਲ ਦੀ ਆਪਾਂ ਗੱਲ ਕਰ ਰਹੇ ਆਂ ਘਟੋ ਘਟ ਵੀ ਉਹਦੇ ਚ 50 ਬੰਦੇ ਗੱਲ ਕਰ ਰਹੇ ਹੋਣਗੇ 50 ਬੰਦਿਆਂ ਦੇ ਸੈਂਪਲ ਕਿਹੜੀ ਲੈਬੋਰਾਟਰੀ ਚ ਡੀਆਈਜੀ ਸਾਹਿਬ ਨੇ ਲੈ ਲੇ ਇੱਕ ਘੰਟੇ ਦੇ ਵਿੱਚ ਕਿਹੜੀ ਲੈਬੋਰਾਟਰੀ ਨੇ ਸਰਟੀਫਿਕੇਟ ਜਾਰੀ ਕਰਤਾ ਤਾਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਪੁਲਿਸ ਦਾ ਮਕਸਦ ਉਹਦੀ ਇਨਵੈਸਟੀਗੇਸ਼ਨ ਕਰਨਾ ਨਹੀਂ ਪੁਲਿਸ ਦਾ ਮਕਸਦ ਮਕਸਦ ਹੈ ਉਹਦੇ ਤੇ ਵੀ ਵਿਰੋਧੀ ਧਰਾਂ ਦੇ ਖਿਲਾਫ ਐਫਆਈਆਰ ਦਰਜ ਕਰਨਾ ਫਿਰ ਹਰਾਸ ਕਰਨਾ ਔਰ ਇੱਕ ਗੱਲ ਮੈਂ ਹੋਰ ਜਿਹੜੀ ਅੱਜ ਬੇਨਤੀ ਲਈ ਹੈ ਪਰਮਾਰ ਸਾਹਿਬ ਨੂੰ ਦੇਖੋ ਮੈਂ ਕੰਪਲੇਨੈਂਟ ਹ ਤੁਸੀਂ ਮੈਨੂੰ ਸੱਦ ਲਿਆ ਹਾਲਾਂਕਿ ਮੈਂ ਪੁਲਿਸ ਦੇ ਅੱਗੇ ਕੰਪਲੇਨੈਂਟ ਨਹੀਂ ਸੀ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮੈਂ ਵੀਡੀਓ ਦਿੱਤੀ ਹੈ ਪਰ ਜਿਹੜੇ ਹੋਰ ਨੋਟਿਸ ਹਨ ਚਾਹੇ ਉਹ ਪੱਤਰਕਾਰਾਂ ਨੂੰ ਦਿੱਤੇ ਜਾ ਰਹੇ ਨੇ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਨੂੰ ਦਿੱਤੇਗੇ ਚਾਹੇ ਵਰਕਰਾਂ ਨੂੰ ਦਿੱਤੇਗੇ ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੈਂ ਸਪਸ਼ਟ ਕਹਿ ਕੇ ਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਉਹ ਵੀਡੀਓ ਮੈਂ ਆਪਣੇ ਫੇਸਬੁਕ ਤੇ ਪਾਈ ਆ ਪੂਰੀ ਜ਼ਿੰਮੇਵਾਰੀ ਦੇ ਨਾਲ ਪਾਈ ਆ ਤੇ ਇਹਦੀ ਇਨਵੈਸਟੀਗੇਸ਼ਨ ਕਰੋ ਇਨਵੈਸਟੀਗੇਸ਼ਨ ਤੋਂ ਨਾ ਭਜੋ ਇਹ ਜਿਹੜੇ ਸੱਜੇ ਖੱਪੇ ਆਪਾਂ ਲੋਕ ਸਦਨਾ ਚਾਹ ਰਹੇ ਆ ਜਿਹੜਾ ਇੱਕ ਮਾਹੌਲ ਬਣਾਉਣਾ ਚਾਹ ਰਹੇ ਆ ਕਿ ਜੀ ਪਤਾ ਨਹੀਂ ਕਿਉਂ ਅਗਲਾ ਸ਼ੇਅਰ ਕਰੂ ਲੋਕਾਂ ਦੇ ਮਨਾਂ 'ਚ ਡਰ ਪਾ ਰਹੇ ਨੇ ਕਿ ਜੀ ਇਹ ਵੀਡੀਓ ਸ਼ੇਅਰ ਨਾ ਕੀਤੀ ਜਾਵੇ ਸੋ ਇਹੇ ਜੇ ਕੰਮਾਂ ਤੋਂ ਪੰਜਾਬ ਪੁਲਿਸ ਗੁਰੇਜ਼ ਕਰੇ ਇਹ ਜਿਹੜੀ ਵੀਡੀਓ ਇਹਦੀ ਇਨਵੈਸਟੀਗੇਸ਼ਨ ਕਰਾਓ ਇਨਵੈਸਟੀਗੇਸ਼ਨ ਤੋਂ ਇਹਦੇ ਭਜਣਾ ਨਹੀਂ ਚਾਹੀਦਾ ਔਰ ਜਿਹੜੇ ਬੰਦੇ ਨੂੰ ਏਆਈ ਕਹਿੰਦੇ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਹਨੂੰ ਬੇਨਤੀ ਸਮਝ ਲਓ ਇਹਨੂੰ ਮੇਰਾ ਲੀਗਲ ਲੈਂਗੁਏਜ ਦੇ ਵਿੱਚ ਜਵਾਬ ਸਮਝ ਜੇ ਕੋਈ ਪੁਲਿਸ ਅਫਸਰ ਅੱਜ ਉਹਨੂੰ ਕਹਿਣਾ ਚਾਹੁੰਦਾ ਜਿੱਦਾਂ ਡੀਆਈਜੀ ਪਟਿਆਲਾ ਨੇ ਕਿਹਾ ਤਾਂ ਕਿ ਇਹ ਤਾਂ ਏਆਈ ਹੈ ਹਾਈ ਕੋਰਟ ਦੇ ਵਿੱਚ ਪੀਆਈਐਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਟਵੀਟ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਟੀਮਾ ਸਾਹਿਬ ਉੱਥੇ ਪਟੀਸ਼ਨਰ ਨੇ ਮੈਂ ਉਹਨਾਂ ਦਾ ਵਕੀਲ ਆ ਹਾਈ ਕੋਰਟ ਚੋਂ ਪੈਂਡ ਰਹੀ ਪਈ ਹੈ ਪੰਜਾਬ ਪੁਲਿਸ ਉੱਥੇ ਆਵੇ ਅਸੀਂ ਵੀ ਖੜੇ ਆ ਕੱਲ ਨੂੰ ਆ ਕੇ ਪੰਜਾਬ ਪੁਲਿਸ ਬਿਆਨ ਦੇ ਦੇ ਜੀ ਇਹ ਵੀਡੀਓ ਦੀ ਨਿਰਪੱਖ ਜਾਂਚ ਪੰਜਾਬ ਤੋਂ ਬਾਹਰ ਕਰਾਉਣ ਦੇ ਲਈ ਪੁਲਿਸ ਤਿਆਰ ਹੈ ਗੱਲ ਹੀ ਮੁੱਕ ਗਈ ਜੇ ਸੱਚੇ ਹੂੰ ਜਿਹੜੇ ਅਫਸਰ ਕਹਿੰਦੇ ਨੇ ਏਆਈ ਹੈ ਜੋ ਸੱਚੇ ਨੇ ਉਹ ਕੱਲ ਨੂੰ ਹਾਈ ਕੋਰਟ ਦੇ ਵਿੱਚ ਆ ਕੇ ਦੇਖੋ ਹਾਈ ਕੋਰਟ ਤਾਂ ਇੱਕ ਪਲੈਟਫਾਰਮ ਹੈ ਨਾ ਪੁਲਿਸ ਦਾ ਨਾ ਸਾਡਾ ਹਾਈ ਕੋਰਟ ਚ ਆ ਕੇ ਕੱਲ ਨੂੰ ਪੁਲਿਸ ਬਿਆਨ ਦੇ ਦੇ ਕਿ ਜੀ ਉਹ ਵੀਡੀਓ ਏਆਈ ਹੈ ਤੇ ਅਸੀਂ ਉਹਦੀ ਓਪਨ ਜਾਂਚ ਲਈ ਤਿਆਰ ਆ ਹਾਈ ਕੋਰਟ ਚਾਹੇ ਉਹ ਸੀਐਫਐਸਐਲ ਚੰਡੀਗੜ੍ਹ ਤੋਂ ਕਰਾ ਲੇ ਹਾਈ ਕੋਰਟ ਚਾਹੇ ਉਹ ਦੇਸ਼ ਚ ਕਿਤੋਂ ਵੀ ਕਰਾ ਲੇ ਸੋ ਫਿਰ ਪੁਲਿਸ ਸ਼ੁੱਟ ਕਮ ਅਪ ਵਿਦ ਕਲੀਨ ਹੈਂਡਸ ਨਾ ਆਪਾਂ ਭੱਜੀਏ ਨਾ ਅੱਪਾ ਐਵੇਂ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ ਕਦੇ ਕਿਸੇ ਨੂੰ ਨੋਟਿਸ ਕੱਢਦਾ ਕਦੇ ਕਿਸੇ ਨੂੰ ਨੋਟਿਸ ਕੱਢਦਾ ਸੋ ਇਹ ਸਾਰੀਆਂ ਗੱਲਾਂ ਫਿਰ ਸਪਸ਼ਟ ਤੌਰ ਤੇ ਸ਼ਰੋਮਨੀ ਕਲਦਲ ਕਹਿੰਦਾ ਕਿ ਇਸ ਵੀਡੀਓ ਦੀ ਜਾਂਚ ਕਰਕੇ ਇਹਦੇ ਵਿੱਚ ਜਿਹੜੇ ਵੀ ਅਫਸਰ ਇਨਵੋਲਵ ਨੇ ਕਿਉਂਕਿ ਅਗਰ ਅੱਜ ਸੰਵਿਧਾਨ ਬਚੋਣਾ ਹੈ ਦੇਸ਼ ਚੱਲਦਾ ਸੰਵਿਧਾਨ ਦੇ ਨਾਲ ਦੇਸ਼ ਚੱਲਦਾ ਕਾਨੂੰਨ ਦੀ ਜਿਹੜੀ ਲਾ ਬੁੱਕ ਆ ਉਹਦੇ ਨਾਲ ਜੇ ਕੋਈ ਲਾਈਨ ਕਰਾਸ ਕਰੂਗਾ ਜਿਹੜੀ ਕੇਸ ਕੇਸ ਦੇ ਵਿੱਚ ਹੋਈ ਹੈ ਇਹ ਲਾਈਨ ਕਰਾਸ ਹੈ ਐਦਾਂ ਦੀਆਂ ਤੁਸੀਂ ਇਨਸਟਰਕਸ਼ਨਾਂ ਦੇਵੋਗੇ ਤੁਸੀਂ ਲੋਕਾਂ ਨੂੰ ਘਰੋਂ ਚਕਾਉਂਗੇ ਤੇ ਹੋਇਆ ਵੀ ਅਗਲੇ ਦਿਨ ਤੁਸੀਂ ਸਨੌਰ ਚ ਦੇਖਿਆ ਤੁਸੀਂ ਕਨੌਰ ਚ ਦੇਖਿਆ ਤੁਸੀਂ ਸਮਾਣੇ ਚ ਦੇਖਿਆ ਸ਼ਤਰਾਣੇ ਚ ਦੇਖਿਆ ਪਟਿਆਲਾ ਜ਼ਿਲ੍ਹੇ ਨਾਬੇ ਚ ਦੇਖਿਆ ਜ਼ਿਲ੍ਹੇ ਦੇ ਵਿੱਚ ਜੋ ਐਸਐਸਪੀ ਸਾਹਿਬ ਨੇ ਉੱਥੇ ਡਾਇਰੈਕਸ਼ਨ ਦਿੱਤੀ ਅਗਲੇ ਦਿਨ ਸਾਰਾ ਕੁਝ ਉਹ ਹੋਇਆ ਜ਼ਿਲ੍ਹੇ ਦੇ ਵਿੱਚ ਫਿਰ ਇਹ ਇੱਕ ਲਾਈਨ ਕ੍ਰਾਸ ਕੀਤੀ ਗਈ ਬਿਊਰੋਕ੍ਰੇਸੀ ਵੱਲੋਂ ਉੱਥੇ ਦੇ ਅਫਸਰਾਂ ਵੱਲੋਂ ਸੋ ਇਹ ਲਾਈਨ ਕ੍ਰਾਸ ਜਿਹੜੀ ਹੋਈ ਹੈ ਹੁਣ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜਿਹੜਾ ਸਹਿਯੋਗ ਮੰਗਣਗੇ ਸ਼੍ਰੋਮਣੀ ਅਕਾਲੀ ਦਲ ਸਹਿਯੋਗ ਦੇਊਗਾ ਪਰ ਜੇ ਸਹੀ ਦਿਸ਼ਾ ਚੱਲੋਗੇ ਸਰਪ ਇੱਕ ਸਵਾਲ ਹੈ ਕਿ ਤੁਸੀਂ ਕਿਹਾ ਕਿ ਹੋਰ ਲੋਕਾਂ ਨੂੰ ਕਿੰਨੇ ਲੋਕਾਂ ਨੂੰ ਨੋਟਿਸ ਦਿੱਤਾ ਹੈ ਕਿ ਆ ਸੁਖਵੀਰ ਬਾਦਲ ਨੂੰ ਵੀ ਨੋਟਿਸ ਪੱਤਾ ਦਿੱਤਾ ਦੇ ਦੇ ਉਹ ਲੋਕੀ ਪੇਸ਼ ਹੋਣਗੇ ਜਾਂ ਉਹਨਾਂ ਦੇ ਤਰਫੋਂ ਤੁਸੀਂ ਪੇਸ਼ ਹੋਏ ਹੋ ਦੇਖੋ ਮੈਂ ਕਲੀਅਰ ਕਰਦੇ ਆਂ ਜੀ ਕਿ 94 ਬੀ ਐਨ ਐਸ ਦੇ ਵਿੱਚ ਪੇਸ਼ ਹੋਣ ਦੀ ਜ਼ਰੂਰਤ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਗਰ ਮੈਂ ਅੱਜ ਆਇਆ ਤਾਂ ਇਹ ਦਿਖਾਉਂਦਾ ਕਿ ਅਸੀਂ ਕਿੰਨੇ ਸੰਜੀਦਾ ਆ ਇਹਦੀ ਇਨਵੈਸਟੀਗੇਸ਼ਨ ਦੇ ਲਈ ਇਹ ਘਰੋਂ ਬੈਠ ਕੇ ਵੀ ਜਵਾਬ ਭੇਜਿਆ ਜਾ ਸਕਦਾ ਸੀ ਔਰ ਮੈਂ ਤਾਂ ਖੁਦ ਵਕੀਲ ਆ ਮੈਂ ਤਾਂ ਸੁਪਰੀਮ ਕੋਰਟ ਵੱਲੋਂ ਇਮਿਊਨਡ ਆ ਮੈਨੂੰ ਤਾਂ ਵੈਸੇ ਹੀ ਆਉਣ ਦੀ ਲੋੜ ਨਹੀਂ ਪਰ ਕਿਉਂਕਿ ਅਸੀਂ ਚਾਹੁੰਦੇ ਆ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ ਇਹਦਾ ਸੱਚ ਸਾਹਮਣੇ ਆਵੇ ਔਰ ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ ਚਾਹੇ ਜਿਹੜੇ ਸਾਡੇ ਯੂਥ ਕਾਲੀ ਦਲ ਦੇ ਪ੍ਰਧਾਨ ਆ ਸਰਬਜੀਤ ਸਿੰਘ ਝਿੰਜਰ ਚਾਹੇ ਸਾਡੇ ਐਸਜੀਪੀਸੀ ਦੇ ਮੈਂਬਰ ਹੈ ਝੱਬਰ ਸਾਹਿਬ ਚਾਹੇ ਸਾਡੇ ਇੱਕ ਬਾਹਰਲੇ ਮੁਲਕਾਂ 'ਚ ਬੈਠੇ ਸਾਥੀ ਆ ਹਰਵਿੰਦਰ ਸਿੱਧੂ ਸਾਹਿਬ ਜਿਨ੍ਹਾਂ ਨੂੰ ਇਹ ਨੋਟਿਸ ਗਏ ਉਹਨਾਂ ਦਾ ਇਹ ਚੀਜ਼ਾਂ ਦੇ ਨਾਲ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਪਸ਼ਟ ਕਹਿ ਰਹੇ ਨੇ ਕਿ ਜੀ ਮੈਂ ਪੋਸਟ ਕੀਤੀ ਐ ਤੇ ਮੈਂ ਖੜਾ ਇਹਦੇ ਨਾਲ ਤਾਂ ਇਦਾਂ ਦੇ ਨੋਟਿਸ ਭੇਜਣ ਦਾ ਕੋਈ ਨਹੀਂ ਮੇਰੇ ਤੋਂ ਤੁਸੀਂ ਚਾਹੁੰਦੇ ਸੀ ਕਿ ਕਿ ਮੈਂ ਆਵਾਂ ਕਿਉਂਕਿ ਮੈਂ ਕੰਪਲੇਨੈਂਟ ਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੀਟ ਦਿੱਤੀ ਐ ਮੇਰੀ ਸਟੇਟਮੈਂਟ ਰਿਕਾਰਡ ਹੋ ਚੁੱਕੀ ਐ ਸੋ ਹੁਣ ਤਾਂ ਦੇਖਣਾ ਕਿ ਪੁਲਿਸ ਨੂੰ ਕਦੋਂ ਸੱਦਿਆ ਜਾਂਦਾ ਉਹ ਜਿਹੜੇ ਅਫਸਰਾਂ ਦੀ ਵੌਇਸ ਹੈ ਜਿਨ੍ਹਾਂ ਦੇ ਖਿਲਾਫ ਐਲੀਗੇਸ਼ਨ ਨੇ ਉਹਨਾਂ ਨੂੰ ਕਦੋਂ ਸੱਦਿਆ ਜਾਂਦਾ ਹੁਣ ਇਹ ਚੀਜ਼ ਦੀ ਉਡੀਕ ਕਰਨੀ ਚਾਹੀਦੀ ਹੈ ਇੱਕ ਸੈਟ ਤੋਂ ਤੁਹਾਨੂੰ ਕਿੰਨੀ ਕੁ ਉਮੀਦ ਹੈਗੀ ਹੈ ਇੱਕ ਜੁਡੀਸ਼ੀਅਲ ਜਾਂਚ ਦੀ ਮੰਗ ਕਰਦੇ ਹੋ ਤਾਂ ਤੀਸਰੀ ਗੱਲ ਇਹ ਹੈ ਕਿ ਐਸਐਸਪੀ ਪਟਿਆਲਾ ਨੂੰ ਤੁਸੀਂ ਸਸਪੈਂਡ ਕਰਦੀ ਮੰਗ ਵੀ ਰੱਖੀ ਹੈ ਕਿ ਇਹ ਗਲਤ ਗੱਲ ਹੈ ਦੇਖੋ ਇਹ ਤਾਂ ਬੇਅਰ ਮਿਨਿਮਮ ਹੈ ਜੀ ਜਦੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੁੰਦਾ ਇਲੈਕਸ਼ਨ ਕਮਿਸ਼ਨ ਦੇ ਉੱਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਵਿੱਚ ਮੈਸੇਜ ਦੇਣਾ ਕਿ ਚੋਣਾਂ ਫ੍ਰੀ ਤੇ ਫੇਅਰ ਹੋ ਰਹੀਆਂ ਨੇ ਤਾਂ ਉਹਦੇ ਵਿੱਚ ਬੇਅਰ ਮਿਨਿਮਮ ਸੀ ਕਿ ਜਿਹੜੇ ਅਫਸਰ ਤੇ ਐਡਾ ਅਲੀਗੇਸ਼ਨ ਲੱਗਿਆ ਸੀ ਜਿੱਦੀ ਆਡੀਓ ਉਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਉਥੋਂ ਹਟਾ ਦੇਣਾ ਚਾਹੀਦਾ ਸੀ ਬਦਲ ਦੇਣਾ ਚਾਹੀਦਾ ਸੀ ਪਰ ਜਿਸ ਤਰੀਕੇ ਸਰਕਾਰ ਨੇ ਸਟੈਂਡ ਲਿਆ ਹੋਇਆ ਜਿਸ ਤਰੀਕੇ ਆਪਣੇ ਅਫਸਰ ਨੂੰ ਬਦਲ ਨਹੀਂ ਰਹੇ ਤਾਂ ਉਹ ਮੋਹਰ ਲਾ ਰਹੀ ਹੈ ਸਰਕਾਰ ਕੇ ਹਾਂ ਅਫਸਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰ ਰਹੇ ਜੋ ਉਸ ਆਡੀਓ ਚ ਸਾਹਮਣੇ ਹੈ ਨਹੀਂ ਮੈਨੂੰ ਦੱਸੋ ਜੀ ਜਦੋਂ ਸੈਂਟਰਲ ਇਲੈਕਸ਼ਨ ਕਮਿਸ਼ਨ ਨੇ ਤਰਨ ਤਰਨ ਚ ਡਾਕਟਰ ਨਵਜੋਤ ਕੌਰ ਗਰੇਵਾਲ ਨੂੰ ਬਦਲਿਆ ਨਹੀਂ ਦੋ ਡੀਐਸਪੀ ਬਦਲੇ ਨਹੀਂ ਮਤਲਬ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤਾਂ ਐਡਾ ਸਟਰੋਂਗ ਮੈਸੇਜ ਦੇ ਰਿਹਾ ਕਿ ਮਾਡਲ ਕੋਡ ਆਫ ਕੰਡਕਕਟ ਦੀ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ ਜੇ ਕੋਈ ਕਰੂਗਾ ਤਾਂ ਉਹਨਾਂ ਦੇ ਖਿਲਾਫ ਸਸਪੈਂਸ਼ਨ ਵੀ ਹੋਈ ਹੈ ਬਦਲੀ ਵੀ ਹੋਈ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਕਿਉਂਕਿ ਸਟੇਟ ਦੀ ਬਾਡੀ ਹੈ ਅਸੀਂ ਹਾਈ ਕੋਰਟ ਚ ਵੀ ਕਲੀਅਰਲੀ ਕਿਹਾ ਮੈਨੂੰ ਕਹਿਣ ਚ ਕੋਈ ਗੁਰੇਜ਼ ਨਹੀਂ ਅਸੀਂ ਕੋਰਟ ਨੂੰ ਵੀ ਕਿਹਾ ਕਿ ਇਹਨਾਂ ਦੀ ਅਪੋਇੰਟਿੰਗ ਅਥਾਰਟੀ ਪੰਜਾਬ ਸਰਕਾਰ ਹੈ ਇਹ ਪੰਜਾਬ ਸਰਕਾਰ ਨੂੰ ਜਵਾਬਦੇਹ ਨੇ ਸੋ ਇਨਸਾਫ ਦੀ ਉਰੇ ਉਮੀਦ ਨਹੀਂ ਇਨਸਾਫ ਕਿੱਥੇ ਹੋਣਾ ਮੈਂ ਫੇਰ ਰਿਪੀਟ ਕਰ ਦਿੰਦਾ ਇਨਸਾਫ ਕਿੱਥੇ ਹੋਣਾ ਜੇ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਕਹਿੰਦੇ ਨੇ ਖਾਸ ਕਰਕੇ ਡੀਆਈਜੀ ਪਟਿਆਲਾ ਜਿਹੜੇ ਕਹਿੰਦੇ ਨੇ ਏਆਈ ਹੈ ਤੇ ਇਹ ਕਹਿੰਦੇ ਜੀ ਅਸੀਂ ਪਰਚਾ ਦਰਜ ਕਰ ਲਿਆ ਹਾਈ ਕੋਰਟ ਦੇ ਵਿੱਚ ਆਉਣ ਹਾਈ ਕੋਰਟ ਦੇ ਵਿੱਚ ਸਟੇਟਮੈਂਟ ਦੇਣ ਕਿ ਜੀ ਪੰਜਾਬ ਪੁਲਿਸ ਹਰ ਇੱਕ ਜਾਂਚ ਲਈ ਓਪਨਲੀ ਤਿਆਰ ਹੈ ਚਾਹੇ ਸੀਐਫਐਸਐਲ ਚੰਡੀਗੜ੍ਹ ਚਾਹੇ ਦੇਸ਼ ਦੀ ਕਿਸੇ ਵੀ ਲੈਬਾਰਟਰੀ ਤੋਂ ਗੱਲ ਠੀਕ ਹੈ ਬਿਲਕੁਲ ਆਈ ਥਿੰਕ ਲੈਵਲ ਪਲੇਇੰਗ ਫੀਲਡ ਤੇ ਆਓ ਫਿਰ ਗੱਲ ਕਰੋ ਇਲੈਕਸ਼ਨ ਦੇ ਵਿੱਚ ਤਾਂ ਪੁਲਿਸ ਇਲੈਕਸ਼ਨ ਡਿਊਟੀ ਤੇ ਆ ਇਹ ਤਾਂ ਇਲੈਕਸ਼ਨ ਕਮਿਸ਼ਨ ਦਾ ਤੰਤ ਤਾਮ ਦੀ ਤਰਜੇ ਦੇ ਉੱਤੇ ਡਾਇਰੈਕਸ਼ਨ ਵੀ ਦੇ ਸਕਦਾ ਸਸਪੈਂਡ ਕੀਤਾ ਜਾਵੇ ਇਹਨੂੰ ਜਲਦੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਇਹੀ ਤਾਂ ਮੰਦ ਭਾਗੀ ਹੈ ਜਦ ਕਿ ਐਮ ਸੀ ਸੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ 24 ਘੰਟਿਆਂ ਦੇ ਵਿੱਚ ਕੰਪਲੇਂਟ ਦਾ ਨਿਪਟਾਰਾ ਹੋਣਾ ਚਾਹੀਦਾ 24 ਘੰਟਿਆਂ ਚ ਤੇ ਇਹ ਤੀਜਾ ਦਿਨ ਚੱਲ ਪਿਆ ਸੋ ਸਟੇਟ ਇਲੈਕਸ਼ਨ ਕਮਿਸ਼ਨ ਕਿਉਂਕਿ ਉਹ ਪੰਜਾਬ ਸਰਕਾਰ ਦੀ ਦੀ ਅਪੁਆਇੰਟਮੈਂਟ ਪੰਜਾਬ ਸਰਕਾਰ ਦੀ ਹੈ ਉਹ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਾ ਸੋ ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਸੋ ਸਪਸ਼ਟ ਹੈ ਕਿ ਸਰਕਾਰ ਅਫਸਰ ਦੇ ਨਾਲ ਖੜੀ ਹੈ ਤੇ ਜੋ ਕੁਝ ਪਟਿਆਲੇ ਦੇ ਵਿੱਚ ਹੋਇਆ ਸਾਰੇ ਪੰਜਾਬ 'ਚ ਹੀ ਹੋ ਰਿਹਾ ਕਿੱਦਾਂ ਨਾਮੀਨੇਸ਼ਨ ਪੇਪਰ ਤੁਸੀਂ ਦੇਖੋ ਵੀ ਤਰਨਤਾਰਨ ਦੇ ਵਿੱਚ ਸਾਰੇ ਦੇ ਸਾਰੇ ਨਾਮੀਨੇਸ਼ਨ ਆਪੋਜੀਸ਼ਨ ਤੇ ਰੱਦ ਗੁਰਦਾਸਪੁਰ 'ਚ ਰੱਦ